ਇਹ ਵੇਖੋ, ਹਾਰਵਰਡ ਯੂਨੀਵਰਸਿਟੀਆਂ ਜਿਨ੍ਹਾਂ ਨੂੰ ਕਹਿਣ ਨੂੰ ਆਟੋਨਮਸ ਆ, ਅੱਜ ਟਰੰਪ ਨੇ ਉੱਥੇ ਪੈਲਸਤੀਨ ਦੀ ਗੱਲ ਨਹੀਂ ਕਰਨ ਦੇਣੀ ਤੇ ਉਹਨੇ 1.5 ਬਿਲੀਅਨ ਫੰਡਿੰਗ ਉੱਥੋਂ ਦੀ ਰੋਕਤੀ ਆ। ਸੋ ਉੱਥੇ ਤੇ ਕਰਤਾ ਧਰਤਾ ਆ ਜਾ ਕੇ ਪੋਲੀਟੀਸ਼ੀਅਨ ਨੇ। ਇੱਥੇ ਕੀ ਸੈਨੇਟ ਆ ਜਿਹੜੀ ਕਿ ਬਾਹਰ ਦੇ ਪੋਲੀਟੀਕਲ ਇਨਫਲੂਐਂਸ ਨੂੰ ਵੀ ਲਾਉਂਦੀ ਆ। ਪੂਰੇ ਪੈਨ ਇੰਡੀਆ 'ਚ ਨਿਊ ਐਜੂਕੇਸ਼ਨ ਪਾਲਿਸੀ ਲਾਗੂ ਹੁੰਦਾ ਕਿਸੇ ਬਹਾਨੇ ਯੂਨੀਵਰਸਿਟੀਆਂ ਦੇ ਵਿੱਚ ਹੈਗਾ, ਪਰ ਪੰਜਾਬ ਯੂਨੀਵਰਸਿਟੀ ਇਹੋ ਜਿਹੀ ਯੂਨੀਵਰਸਿਟੀ ਆ ਕਿ ਜਿੱਥੇ ਸਰਕਾਰ ਦੀ ਨਹੀਂ ਚੱਲਦੀ, ਸੈਨੇਟ ਦੀ ਚੱਲਦੀ ਆ। ਤੇ ਅੱਜ ਤੁਸੀਂ ਇਹ ਵੇਖੋ, ਹਾਰਵਰਡ ਯੂਨੀਵਰਸਿਟੀਆਂ ਜਿਨ੍ਹਾਂ ਨੂੰ ਕਹਿਣ ਨੂੰ ਆਟੋਨਮਸ ਆ, ਅੱਜ ਟਰੰਪ ਨੇ ਉੱਥੇ ਪੈਲਸਤੀਨ ਦੀ ਗੱਲ ਨਹੀਂ ਕਰਨ ਦੇਣੀ ਤੇ ਉਹਨੇ 1.5 ਬਿਲੀਅਨ ਫੰਡਿੰਗ ਉੱਥੋਂ ਦੀ ਰੋਕਤੀ ਆ। ਸੋ ਉੱਥੇ ਤੇ ਕਰਤਾ ਧਰਤਾ ਆ ਜਾ ਕੇ ਪੋਲੀਟੀਸ਼ੀਅਨ ਨੇ। ਇੱਥੇ ਕੀ ਸੈਨੇਟ ਆ ਜਿਹੜੀ ਕਿ ਬਾਹਰ ਦੇ ਪੋਲੀਟੀਕਲ ਇਨਫਲੂਐਂਸ ਨੂੰ ਵੀ ਲਾਉਂਦੀ ਆ। ਪੂਰੇ ਪੈਨ ਇੰਡੀਆ 'ਚ ਨਿਊ ਐਜੂਕੇਸ਼ਨ ਪਾਲਿਸੀ ਲਾਗੂ ਹੋਈ ਤੇ ਜੇ ਉਹਨੂੰ ਕੋਈ ਚੈਲੰਜ ਕਰ ਸਕਦਾ, ਜੇ ਕੋਈ ਇੰਡੀਪੈਂਡੈਂਟ ਬੋਡੀ ਸੀਗੀ ਤੇ ਉਹ ਜਿਹੜੀ ਆ ਸੈਨੇਟ ਸੀਗੀ। ਸੋ ਸਾਡਾ ਜਿਹੜਾ ਮਸਲਾ ਆ, ਉਹ ਸਾਡੀ ਇਸ ਹੈਲਥ ਦਾ ਵੀ ਮਸਲਾ ਆ, ਸਾਡੇ ਐਜੂਕੇਸ਼ਨ ਦਾ ਵੀ ਮਸਲਾ ਆ। ਤੇ ਇਸ ਸੈਨੇਟ ਨੂੰ ਬਚਾਉਣਾ ਜਿਹੜਾ ਉਹ ਇਸ ਕਰਕੇ ਵੀ ਜ਼ਰੂਰੀ ਆ ਵੀ ਇਹਦੇ ਨਾਲ ਸਾਡੇ ਰਾਜ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਜੁੜੀਆਂ ਹੋਈਆਂ ਨੇ। ਜੋ ਅਗਲੀ ਗੱਲ ਆ ਉਹਦੇ ਵਿੱਚ, ਉਹ ਇਹ ਆ ਵੀ ਜਿਹੜਾ ਕਨਫਲਿਕਟ ਹੁੰਦਾ ਹੈ ਇੱਥੇ, ਵੀ ਆਪਾਂ ਨੂੰ 2021 ਵਿੱਚ ਵੀ ਇੱਥੇ ਧਰਨਾ ਲਾਉਣਾ ਪਿਆ, 2024 ਵਿੱਚ ਵੀ ਇੱਥੇ ਧਰਨਾ ਲਾਉਣਾ ਪਿਆ ਤੇ ਅੱਜ 2025 ਵਿੱਚ ਵੀ ਆਪਾਂ ਨੂੰ ਤੀਸਰੀ ਵਾਰ ਜਿਹੜਾ ਧਰਨਾ ਲਾਉਣਾ ਪੈ ਰਿਹਾ। ਹੈਲੋ, ਸਾਰੇ ਦੋਸਤਾਂ ਨੂੰ ਅਪੀਲ ਆ ਵੀ ਆਪਾਂ ਸ਼ਾਂਤੀ ਬਣਾ ਕੇ ਰੱਖਣੀ ਆ ਤੇ ਸਾਰਿਆਂ ਨੂੰ ਇੱਕ ਮੁਬਾਰਕਬਾਦ ਅਸੀਂ ਦਿੰਦੇ ਆ ਕਿ ਗੇਟ ਜਿਹੜਾ ਅਸੀਂ ਖੁੱਲ੍ਹ ਚੁੱਕਿਆ ਆ। ਸੰਗਤ ਨੂੰ ਬੇਨਤੀ ਕਰਦੇ ਆ, ਜਿਹੜੇ ਵੀ ਕੋਈ ਰਾਹ ਵਿੱਚ ਹੈਗੇ ਉਹਨਾਂ ਨੂੰ ਗਾਈਡ ਕੀਤਾ ਜਾਵੇ। ਧਰਨਾ ਇੱਥੇ ਲੱਗਾ ਆ ਤੇ ਸਾਰੇ ਬੈਠਣ ਦੀ ਕਿਰਪਾਲਤਾ ਕਰਨਗੇ। ਇਹ ਮੋਰਚਾ ਜਿਹੜਾ ਸਕਸੈਸਫੁਲ ਤਾਂਹੀਓ ਹੋ ਸਕਦਾ ਜੇ ਅਸੀਂ ਇੱਥੇ ਸ਼ਾਂਤੀ ਬਣਾ ਕੇ ਰੱਖਾਂਗੇ।
ਬਾਈ ਜੀ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਈਏ। ਡਿਸਪਲਿਨ ਕਮੇਟੀ 'ਚ ਭਾਈ ਆਈਸਾ ਯੂਐਸਓ ਦੇ ਸਵੈਮ ਪਾਰਟੀ ਸੀਗੀਆਂ, ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਡਿਊਟੀ ਨਿਭਾਈਏ।
ਸਾਰੇ ਇਸ ਸਾਈਡ ਖੜਾ ਲਓ, ਇਸ ਸਾਈਡ ਖੜਾ ਲਓ।